ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਢੱਲੋਂ ਡੈਰੀ ਫਾਰਮ ਬਠਿੰਡਾ ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਆਪਣਾ ਮੋਬਾਈਲ ਨੰਬਰ ਹੈਗਾ 9878123917 ਅੱਜ ਦੀ ਵੀਡੀਓ ਵੀਰੇ ਪਿੰਡ ਭਦੌੜ ਤੇ ਦਸੀਲ ਤਪਾ ਜ਼ਿਲ੍ਹਾ ਬਰਨਾਲਾ ਬਾਈ ਜੀ ਨਾਲ ਕਰਾਂਗੇ ਗੱਲਬਾਤ ਆਜੋ ਬਾਈ ਹੋਰ ਵੀਰ ਸਤਿ ਸ਼੍ਰੀ ਅਕਾਲ ਹੋਰ ਠੀਕ ਠਾਕ ਹੋ ਜੀ ਹਾਂ ਵੀ ਵਧੀਆ ਓਕੇ ਤੇ ਨੰਬਰ ਬੋਲ ਵੀਰੇ ਆਪਣਾ 98775 7633 ਇੱਕ ਵਾਰੀ ਫੇਰ ਬੋਲ ਦਿਓ 98772 763340 ਪਿੰਡ ਭਦੌੜ ਆ ਗਿਆ ਹਾਂ ਪਿੰਡ ਭਦੌੜ ਓਕੇ ਤੇ ਵੀਰੇ ਜਿਹੜੀ ਆਪਣੀ ਬੈੜ ਆ ਗਈ ਇਹ ਕਿਹੜਾ ਸੂ ਆ ਗਈ ਇਹ ਦੂਜੇ ਸੂਏ ਸੂਈ ਵੀ ਆ ਬਈ ਓਕੇ ਤੇ ਕਿੰਨੇ ਦਿਨ ਹੋ ਗਏ ਨੂੰ ਸੂਈ ਨੂੰ ਇਹ ਨੂੰ ਹੋ ਗਏ ਹੋਣੇ ਅੱਜ 12 ਕਾ ਦੁਪਹਿਰਾਂ 13 ਸਨ ਸੂਈ ਤੇ ਕਿੰਨਾ ਦੁੱਧ ਰੈੜੀਆ ਬੋਲਾ ਲਾ ਲਓ ਦੁੱਧ ਲਾ ਲਓ 18 ਲੀਟਰ ਮਣਾਉਂਦੀ ਆ ਵੀ ਜਮਾ ਮਣਕੇ ਦੇ ਦੋ ਨਾ ਡੰਗ ਚੋ ਕੇ ਲੈ ਓਕੇ ਆ ਕਰੋ ਵੀਰੋ ਥਣ ਸੋਨੇ ਦੇ ਨੇੜੇ ਚ ਇੱਕ ਸਮਾਰ ਕੇ ਥਣ ਲੇਵਾ ਇੱਕ ਨੰਬਰ ਠੰਡੀ ਸੀਲ ਆ ਠੰਡੀ ਸੀਲ ਆ ਧਾਰਾ ਮਾਰ ਦੇ ਫਿਰ ਹਾਂਜੀ ਆ ਦੇਖੋ ਵੀਰੇ ਥੱਲੇ ਤਾਂ ਨਲਕ ਕੇ ਵਰ ਗਿਆ ਕਿਆ ਬਾਤ ਆ ਨਾ ਵੀ ਨਿਆਣਾ ਪਾਉਣ ਦੀ ਲੋੜ ਆ ਨਾ ਕੋਈ ਹੋਰ ਆ ਤੇ ਪੂਰੇ ਵੱਡੇ ਨਾਲ ਖੜੀ ਮੜੀ ਵੀਰੇ ਵੱਡੇ ਕੱਦ ਕਾਢ ਦੀ ਆ ਪੂਰੀ ਦੇਖੋ ਓਡੀ ਰੈਡੀ ਆ ਪੂਰੀ ਵੱਡੀ ਕੱਢੋ ਵੀਰੇ ਨੂੰ ਬਾਹਰ ਨੂੰ ਤੋੜ ਕੇ ਦਿਖਾ ਦਈਏ ਮਗਰ ਬੱਚਾ ਆ ਗਿਆ ਹਾਂ ਬੱਚਾ ਵੀ ਮੇਰੇ ਓਕੇ ਯਾਨੀ 18 ਕਿਲੋ ਦੁੱਧ ਵੀਰੇ ਦੇ ਥੱਲੇ ਜਾਮਾ ਰੈਡੀ ਆ ਹਾਂ ਵੀ ਪੰਜ ਚਾਕ ਪਾਏ ਨਾਲ ਚੋ ਕੇ ਲੈ ਕੇ ਜਾਓ ਤੇ ਹੋਰ ਕਿੰਨਾ ਕ ਬਾਜੂਗੀ ਤਾਂ ਤੇਰੇ ਵੀ ਪਹਿਲੇ 25 ਲੀਟਰ ਦਿੱਤਾ ਸੀ ਇਹਦੇ ਥੋੜੀ ਗਰਮੀ ਕਰਕੇ ਗਰਮੀ ਦਾ ਹੈਗਾ ਐ ਲੈ ਚੱਲ ਆਹ ਕਰੋ ਵੀ ਚੈੱਕ ਵੱਡੇ ਕੱਦ ਕਾਢ ਦੀ ਆ ਕੋਈ ਛੋਟੀ ਨਾ ਗਿਣੋ ਪੂਰੀ ਚਲੋ ਜੀ ਕਿਆ ਬਾਤ ਬਾਈੜਾ ਦੇਖੋ ਜੀ ਕਰੋ ਚੈੱਕ ਤੋਰਾ ਤਾਰਾ ਪੂਰਾ ਵਧੀਆ ਫੇਸ ਫੂਸ ਵੀ ਪੂਰਾ ਚੰਗਾ ਤੇ ਕੱਦ ਘਾੜ ਕੇ ਨੀਓ ਛੋਟੀ ਲੱਗਣੀ ਮੋੜ ਲਿਆ ਵੀਰੇ ਆ ਕਰੋ ਜੀ ਚੈੱਕ ਗੋਦੀ ਵਾਲੀ ਆ ਬਈ ਹਾਂ ਜਰਸੀ ਦਾ ਥੋੜਾ ਜ ਆ ਗਿਆ ਹਨਾ ਵਿੱਚ ਇਹਦੇ ਜਰਸੀ ਦਾ ਮੂਹ ਜ ਆ ਗਿਆ ਹਾਂਜੀ ਹਾਂਜੀ ਬਲੈਕ ਆ ਬੁਰੀ ਸੂਪਰ ਕੀ ਪਈ ਆ ਐ ਨਹੀਂ ਵੀ ਪੱਗ ਬਨ ਲਾ ਪੌਂ ਚੀਸੇ ਵਾਂਗੂ ਚਮਕਦੀ ਆ ਤੇ ਵੱਡੇ ਕੱਦ ਘਾੜਦੀ ਆ ਬਾਹਲਾਂ ਸ ਬਲਾਈਆਂ ਦਾ ਆਪਾਂ ਜੀ ਕਰਦੇ ਨਹੀਂ ਹੁੰਦੇ ਤੇ ਬਾਕੀ ਦਾ ਤੁਸੀਂ ਆਪ ਜੱਜ ਕਰ ਲੈਣਾ ਵੀ ਕੀ ਚੀਜ਼ ਕਿਵੇਂ ਆਗੀ ਆਪਣਾ ਕੰਮ ਆ ਸਿਰਫ ਵੀਡੀਓ ਦਿਖਾਉਣਾ ਤੁਹਾਨੂੰ ਕਿਰਾਂ ਤੁਸੀਂ ਆ ਕੇ ਪਰਖ ਕਰਕੇ ਲੈ ਜਾਓ ਭਾਉਂਦੀ ਤੇ ਬਾਕੀ ਦੀ ਤੁਸੀਂ ਸੰਪਰਕ ਕਰਨਾ ਬਾਈਆਂ ਨਾਲ ਬਾਈ ਤੁਹਾਨੂੰ ਦੱਸਣਗੇ ਡਿਟੇਲ ਵੀ ਕੀ ਆ ਫੋਨ ਤੁਸੀਂ ਹੀ ਕਰਨਾ ਨੰਬਰ ਤੁਹਾਨੂੰ ਪੁੱਛ ਕੇ ਦੱਸਤਾ ਤੇ ਡਿਮਾਂਡ ਵੀਰੇ ਦੀ ਡਿਮਾਂਡ 70000 ਰੁਪਇਆ ਕਰਦੇ ਆ ਮਾਨਦਾਨ ਤਾਂ ਹੋ ਜੂਨਾ ਮਾਨਦਾਨ ਕਰਤਾ ਖੁੱਲਾ ਕਰਦੇ ਹੋਗੇ ਓਕੇ ਤੇ ਨੰਬਰ ਫੇਰ ਬੋਲਦੇ ਵੀਰੇ 98775 70340 ਸਾਰੇ ਵੀਰਾਂ ਦਾ ਐਂਡ ਤਾਂ ਵੀਡੀਓ ਦੇਖਣ ਲਈ ਤੈਅ ਰਹੋ ਧੰਨਵਾਦ ਜਲਦ ਮਿਲਦੇ ਆਂ ਕੇ ਨਵੀਂ ਵੀਡੀਓ ਦੇ ਨਾਲ